ਦੁੱਧ, ਪੁੱਤ ਤੇ ਰੁੱਖ ਬਚਾਓ। ਜਿਹੜਾ ਮੁੱਦਾ ਏ, ਬੜਾ ਗੰਭੀਰ ਮੁੱਦਾ ਏ। ਮੁੱਦੇ ਤੋਂ ਸਟਾਰਟ ਕਰਨ ਤੋਂ ਪਹਿਲਾਂ ਮੁੱਦੇ ਦੀ ਗੱਲ ਕਰੀਏ, ਮੇਰੇ ਵੱਲੋਂ ਯਾਨੀ ਕਿ ਨਰਿੰਦਰ ਸਿੰਘ ਐਡਵੋਕੇਟ ਵੱਲੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਵੇਂ ਮੈਂ ਆਮ ਕਹਿੰਦਾ ਹੁੰਦਾ ਕਿ ਮਰਜ਼ੀ ਇੰਦਰ ਕੀ, ਆਵਾਜ਼ ਨਰਿੰਦਰ ਕੀ। ਸੋ ਜਿਹੜਾ ਮੁੱਦਾ ਹੈਗਾ ਏ ਦੁੱਧ, ਪੁੱਤ ਤੇ ਰੁੱਖ, ਬੜਾ ਹੌਟ ਇਸ਼ੂ ਆ। ਜੇ ਆਪਾਂ ਗੱਲ ਕਰੀਏ, ਸਮਾਜ ਨੂੰ ਇਹਨਾਂ ਤਿੰਨਾਂ ਦੀ ਬਹੁਤ ਲੋੜ ਆ। ਦੁੱਧ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਕੀ ਹਾਲ ਆ। ਦੁੱਧ ਛੱਡੋ, ਹੁਣ ਤਾਂ ਪਾਣੀ ਪੀਣ ਲੱਗਿਆ ਵੀ ਡਰ ਲੱਗਦਾ ਏ। ਦੁੱਧ ਦਾ ਉਤਪਾਦਨ ਦਿਨ ਪ੍ਰਤੀ ਦਿਨ ਘਟ ਰਿਹਾ, ਕਿਉਂਕਿ ਲੋਕਾਂ ਨੇ ਜਿਹੜਾ ਹੈਗਾ ਦੁੱਧ ਦੇਣ ਵਾਲੇ ਪਸ਼ੂਆਂ ਨੂੰ ਰੱਖਣਾ ਬੰਦ ਕਰ ਦਿੱਤਾ। ਤੇ ਦੂਜੀ ਗੱਲ ਕਰਦੇ ਆ ਪੁੱਤ ਦੀ, ਬੇਰੁਜ਼ਗਾਰੀ ਜਾਂ ਕਈ ਹੋਰ ਵੀ ਕਾਰਨ ਨੇ ਜਿਹਦੇ ਕਰਕੇ ਕਿ ਸਾਡੀ ਨਵੀਂ ਪੀੜ੍ਹੀ ਕਿੱਧਰ ਨੂੰ ਜਾ ਰਹੀ ਆ, ਇਹ ਸਾਰਿਆਂ ਨੂੰ ਪਤਾ ਹੀ ਆ, ਦੱਸਣ ਦੀ ਤਾਂ ਲੋੜ ਹੀ ਨਹੀਂ ਆ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਬੜਾ ਜਿਹੜਾ ਗੰਭੀਰ ਵਿਸ਼ਾ ਬਣ ਚੁੱਕਿਆ ਹੈ। ਸੋ ਤੀਸਰੀ ਆਪਾਂ ਗੱਲ ਕਰਨ ਲੱਗੇ ਆ ਰੁੱਖ ਦੀ, ਜੋ ਕਿ ਤਰੱਕੀ ਦੀ ਆੜ ਦੇ ਵਿੱਚ ਲਗਾਤਾਰ ਤੇਜ਼ੀ ਦੇ ਨਾਲ ਰੁੱਖ ਕੱਟੇ ਜਾ ਰਹੇ ਨੇ, ਪਰ ਲਗਾਏ ਘੱਟ ਜਾ ਰਹੇ ਨੇ। ਤੇ ਮਨੁੱਖ ਲਈ ਇਹਨਾਂ ਤਿੰਨਾਂ ਦੀ ਹੋਂਦ ਰਹਿਣੀ ਸਮਾਜ ਲਈ ਬਹੁਤ ਅਤੇ ਹਮੇਸ਼ਾ ਜ਼ਰੂਰੀ ਆ। ਸਮਾਜ ਸੇਵਾ ਸੁਸਾਇਟੀਆਂ, ਕਲੱਬਾਂ, ਮਨੁੱਖੀ ਅਧਿਕਾਰ ਮੰਚਾਂ ਤੇ ਸਰਕਾਰ ਨੂੰ ਇਹਨਾਂ ਤਿੰਨਾਂ ਦੀ ਸੰਭਾਲ ਲਈ ਅੱਗੇ ਆਉਣਾ ਜ਼ਰੂਰੀ ਹੈ, ਨਹੀਂ ਸਾਡਾ ਜਿਹੜੀ ਹੋਂਦ ਆ ਉਹ ਖਤਰੇ 'ਚ ਪੈ ਸਕਦੀ ਹੈ। ਸੋ ਜਿਹੜਾ ਮੇਰਾ ਮੁੱਦਾ ਸੀ ਅੱਜ, ਗੰਭੀਰ ਮੁੱਦਾ, ਜਿਹਨੂੰ ਕਿ ਸ਼ਾਰਟ 'ਚ ਮੈਂ ਲਿਖਿਆ ਹੈ, ਦੁੱਧ, ਪੁੱਤ ਤੇ ਰੁੱਖ ਨੂੰ ਬਚਾਓ।